ਜਿਹੜੇ ਇਹਨਾਂ ਦੇ ਵੱਡੇ ਕਾਰਪੋਰੇਟ ਘਰਾਣੇ ਨੇ, ਜਿਨ੍ਹਾਂ ਨੇ ਸਾਰਾ ਅਨਾਜ ਸਾਂਭਣਾ ਤੇ ਆਪਣੀ ਮਰਜ਼ੀ ਅਨੁਸਾਰ ਵੇਚਣਾ, ਉਹਨਾਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਹੁਣ ਤੱਕ ਦੀਆਂ ਜਿੰਨੀਆਂ ਵੀ ਸਰਕਾਰਾਂ ਨੇ ਸਮੇਤ।
ਅੱਛਾ, ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਮੈਂ ਕਿਸਾਨਾਂ ਦਾ ਵਕੀਲ ਬਣ ਕੇ ਕੇਂਦਰ ਨਾਲ ਗੱਲ ਕਰ ਰਿਹਾ।
ਜੀ।
ਤੁਹਾਨੂੰ ਕਿੰਨੀ ਕੁ ਉਹਨਾਂ ਦੀ ਗੱਲ 'ਚ ਸੱਚਾਈ ਲੱਗਦੀ ਆ ਵੀ ਉਹ ਕਿਸਾਨਾਂ ਦੇ ਪੱਖ 'ਚ ਨੇ?
ਦੇਖੋ ਜੀ, ਕਿਸਾਨਾਂ ਦੇ ਪੱਖ 'ਚ ਜੇ ਹੁੰਦੇ ਤਾਂ ਜਿਹੜੇ ਕਿਸਾਨ ਸ਼ਹੀਦ ਹੋਏ ਨੇ ਅੰਦੋਲਨ ਦੇ ਵਿੱਚ, ਪਿਛਲੀ ਸਰਕਾਰ ਨੇ ਨੋਟੀਫਿਕੇਸ਼ਨ ਕਰਤਾ ਸੀ। ਅੱਜ ਵੀ ਸਾਡੇ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਘਰ ਅੱਗੇ ਸ਼ਹੀਦ ਕਿਸਾਨਾਂ ਦੇ ਪਰਿਵਾਰ ਜਥੇਬੰਦੀਆਂ ਰਲ ਕੇ ਧਰਨਾ ਲਾ ਕੇ ਬੈਠੇ ਨੇ। ਕਿਸਾਨਾਂ ਦੇ ਵਕੀਲ ਬਣਨ ਤੋਂ ਪਹਿਲਾਂ ਪਿਛਲੀਆਂ ਸ਼ਹੀਦੀਆਂ ਦਾ ਮੁੱਲ ਤਾਂ ਦੇ ਦਿੰਦੇ। ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ, ਉਹਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ। ਹੜ੍ਹ ਮਾਰੀ ਹੋਈ ਆ ਪੰਜਾਬ ਦੇ ਵਿੱਚ, ਅਜੇ ਤੱਕ ਇੱਕ ਪੈਸਾ ਮੁਆਵਜ਼ਾ ਨਹੀਂ ਦਿੱਤਾ ਸਰਕਾਰ ਨੇ। ਜੇ ਕਿਸਾਨਾਂ ਦੀ ਵਕਾਲਤ ਤਾਂ ਹੈ ਨਾ ਜੇ ਅੰਦਰੋਂ ਪਹਿਲਾਂ ਕਰਕੇ ਹੋਏ ਵੀ ਆਹ ਅਸੀਂ ਕਿਸਾਨਾਂ ਲਈ ਕੀਤਾ ਤੇ ਉਧਰ ਜਾ ਕੇ ਅਸੀਂ ਆਹ ਕਰਾਂਗੇ। ਵਕਾਲਤਨਾਮਾ ਇੱਥੇ ਤਾਂ ਕਿਸਾਨਾਂ ਦੇ ਪੱਖ 'ਚ ਸਬੂਤ ਵੀ ਨਹੀਂ ਇਕੱਠੇ ਕੀਤੇ ਤੇ ਤੁਸੀਂ ਵਕੀਲ ਬਣ ਜਾਓ, ਇਹ ਗੱਲ ਜਿਹੜੀ ਜੱਚਦੀ ਨਹੀਂ, ਆਪਣੇ ਆਪ 'ਚ ਹੀ ਫੋਕੀ ਗੱਲ ਹੈ ਜੀ।
ਕੀ ਜਿਹੜਾ ਹੜ੍ਹ ਮਾਰੀ ਹੋਈ ਆ ਪਿਛਲੀ ਫਸਲ ਦੀ, ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਮੁਰਗੀ ਮਰੀ ਤੇ ਬੱਕਰੀ ਮਰੀ ਤੱਕ ਦੇ ਪੈਸੇ ਵੀ ਦਊਂਗਾ, ਇੱਕ ਇੱਕ ਚਵਾਨੀ ਚਵਾਨੀ ਮੁਆਵਜ਼ਾ ਦਊਂਗਾ, ਉਹ ਅਜੇ ਤੱਕ ਨਹੀਂ ਮਿਲਿਆ।
ਜੀ, ਵੇਖੋ ਜੀ, ਨਾ ਕਿਸੇ ਨੇ ਮੁਰਗੀ ਦੇ ਪੈਸੇ ਮੰਗੇ ਸੀ, ਨਾ ਬੱਕਰੀ ਦੇ ਮੰਗੇ ਸੀ। ਜਿਹੜੇ ਸਾਡੇ ਪਸ਼ੂ ਮਰੇ ਸੀ, ਮੱਝਾਂ ਕਿਸਾਨਾਂ ਦੀਆਂ ਰੁੜ ਗਈਆਂ, ਉਹਦੇ ਪੈਸੇ ਮੰਗੇ ਸੀ। ਜਿਹੜੀਆਂ ਫਸਲਾਂ ਤਬਾਹ ਹੋਈਆਂ ਸੀ, ਉਹਦੇ ਪੈਸੇ ਮੰਗੇ ਸੀ। ਤੇ ਦੂਜੀ ਗੱਲ, ਜਿਹੜੀ ਦਰਿਆ ਨੇ ਰੇਤਾ ਸੁੱਟਤੀ, ਉਹਦੇ ਸਰਕਾਰ ਨੇ ਹਜੇ ਤੱਕ ਨਹੀਂ ਚੁਕਵਾਈ, ਨਾ ਚੁੱਕਣ ਲਈ ਪੈਸੇ ਤੇ ਨਾ ਮੁਆਵਜ਼ਾ ਦਿੱਤਾ। ਕਿਸਾਨਾਂ ਦੇ ਖੇਤ ਤਾਂ ਬੰਜਰ ਪਏ ਨੇ। ਸੋ ਸਰਕਾਰ ਕਿਹੜੇ ਦਾਅਵੇ ਕਰ ਰਹੀ ਵੀ ਅਸੀਂ ਸਰਕਾਰ ਦੇਤਾ? ਕਿਸਾਨ ਤਾਂ ਰੋਰ ਪਿੱਟ ਕੇ ਅਗਲੀ ਫਸਲ ਪਤਾ ਨਹੀਂ ਕਈਆਂ ਦੀ ਬੀਜੀ ਗਈ ਆ, ਕਈਆਂ ਦੀ ਨਹੀਂ ਬੀਜੀ ਗਈ।
ਅੱਛਾ, ਮੋਦੀ ਸਰਕਾਰ ਦਾ ਇਹ ਦਾਅਵਾ ਸੀ ਕਿ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਹਿਲਾਂ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਿਆਂਗੇ।
ਜੀ।
ਤੁਸੀਂ ਕਿਸਾਨ ਆਗੂ ਆ, ਸੱਚੋ ਸੱਚ ਦੱਸਿਓ, ਦੁੱਗਣੀ ਹੋਈ ਕਿ ਤਿੱਗਣੀ ਹੋਈ ਕਿ ਨਹੀਂ ਹੋਈ?
ਦੁੱਗਣੀ ਹੋਣ ਦੀ ਬਜਾਏ ਘਟੀ ਹੈ। ਲਗਾਤਾਰ ਡੀਜ਼ਲ, ਪੈਟਰੋਲ, ਜਿਹੜੀ ਖੇਤੀ ਵਸਤਾਂ ਚੀਜ਼ਾਂ ਨੂੰ ਲਗਾਤਾਰ ਵੱਧ ਰਹੀਆਂ ਨੇ ਤੇ ਕਿਸਾਨਾਂ ਦੀ ਫਸਲ ਜਿਹੜੀ ਵਧਾਈ ਨਹੀਂ ਜਾ ਰਹੀ। ਉਲਟਾ ਹੋਇਆ ਕੀ ਹੈ ਵੀ ਜਿਹੜੇ ਤਿੰਨ ਖੇਤੀ ਕਾਨੂੰਨਾਂ ਨੂੰ ਅਸੀਂ ਰੱਦ ਕਰਵਾਇਆ, ਉਹਨਾਂ ਨੂੰ ਟੇਢੇ ਢੰਗ ਨਾਲ ਲਾਗੂ ਕਰਨ ਲਈ, ਸੈਲੋ ਬਣਾਉਣ ਲਈ ਜਾਂ ਬਾਹਰਲੀਆਂ ਜਿਹੜੀਆਂ ਚੀਜ਼ ਬਾਹਰਲੇ ਮੁਲਕਾਂ ਦੀਆਂ ਚੀਜ਼ਾਂ ਨੇ, ਵਸਤੂਆਂ ਨੇ, ਉਹਨਾਂ ਨੂੰ ਆਯਾਤ ਕਰਕੇ ਉਹਨਾਂ ਨੂੰ ਵੇਚਣ ਦੀ ਤਿਆਰੀ ਹੋ ਰਹੀ ਹੈ। ਕਿਸਾਨਾਂ ਦੀ ਆਮਦਨ ਤਾਂ ਹੋਰ ਘਟੀ ਆ ਪਹਿਲਾਂ ਦੀ ਬਜਾਏ। ਜੀ।
ਅੱਛਾ, ਮੋਦੀ ਸਰਕਾਰ ਹੁਣ ਜਿਹੜੇ ਸਵਾਮੀਨਾਥਨ ਸੀਗੇ, ਜਿਨ੍ਹਾਂ ਨੇ ਇਹ ਸਿਫਾਰਿਸ਼ ਕੀਤੀ ਸੀ ਕਿ ਕਿਸਾਨਾਂ ਦਾ ਜਿਹੜਾ ਐਮਐਸਪੀ ਰੇਟ ਉਹ ਇੰਨਾ ਇੰਨਾ ਦਿੱਤਾ ਜਾਏ, ਬਹੁਤ ਵੱਡੀ ਸਿਫਾਰਿਸ਼ ਸੀ ਉਹਨਾਂ ਦੀ, ਜਿਹਦੇ ਨਾਲ ਕਿਸਾਨਾਂ ਦੀਆਂ ਫਸਲਾਂ ਦੇ ਰੇਟ ਜਿਹੜੇ ਆ ਉਹ ਚਾਰ ਪੰਜ ਗੁਣਾ ਵੱਧ ਜਾਣੇ ਸੀ।
ਜੀ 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 ਜੀ।
ਉਹਨਾਂ ਨੂੰ ਮੌਤ ਤੋਂ ਬਾਅਦ ਹੁਣ ਮੋਦੀ ਸਰਕਾਰ ਭਾਰਤ ਰਤਨ ਦਾ ਖਿਤਾਬ, ਅਵਾਰਡ ਦੇ ਰਹੀ ਆ, ਇਨਾਮ ਦੇ ਰਹੀ ਆ, ਸਨਮਾਨ ਦੇ ਰਹੀ ਆ ਸਵਾਮੀਨਾਥਨ ਨੂੰ, ਕੀ ਕਹੋਗੇ?
ਦੇਖੋ ਜੀ, ਸਰਕਾਰ ਨਾ ਹੁਣ ਵੋਟਾਂ ਨੇੜੇ ਆ ਗਈਆਂ ਤੇ ਕਿਸਾਨਾਂ ਨੂੰ ਜਿਵੇਂ ਕਹਿੰਦੇ ਪਲੋਸਣ ਤੇ ਲੱਗੀ ਹੋਈ ਆ। ਡਾਕਟਰ ਸਵਾਮੀਨਾਥਨ ਜਿਹੜੇ ਸੱਚੀ ਮੁੱਚੀ ਭਾਰਤ ਰਤਨ ਦੇ ਹੱਕਦਾਰ ਨੇ, ਜਿੰਨਾ ਚਿਰ ਉਹ ਜਿਉਂਦੇ ਰਹੇ ਓਨਾ ਚਿਰ ਉਹ ਇਹ ਪੀੜ ਦਿਲ 'ਚ ਲੈ ਕੇ ਤੁਰਦੇ ਰਹੇ ਵੀ ਕਿਸੇ ਵੀ ਸਰਕਾਰ ਨੇ ਉਹਨਾਂ ਦੀ ਬਣਾਈ ਹੋਈ ਰਿਪੋਰਟ ਲਾਗੂ ਨਹੀਂ ਕੀਤੀ।
ਸਵਾਮੀਨਾਥਨ ਜੀ ਨੂੰ ਭਾਰਤ ਰਤਨ ਦੇਣ ਨਾਲੋਂ ਵੀ ਵੱਡਾ ਸਨਮਾਨ ਹੋਣਾ ਸੀ ਜੇ ਉਹਨਾਂ ਦੀ ਬਣਾਈ ਹੋਈ ਰਿਪੋਰਟ ਲਾਗੂ ਕੀਤੀ ਜਾਂਦੀ ਉਹਨਾਂ ਦੇ ਜਿਉਂਦੇ ਜੀ। ਉਹ ਤੇ ਹਜੇ ਵੀ ਨਹੀਂ ਲਾਗੂ ਕੀਤੀ ਜਾ ਰਹੀ। ਭਾਰਤ ਰਤਨ ਦੇ ਕੇ ਕਿਹੜਾ ਸਨਮਾਨ ਦਿੱਤਾ ਜਾ ਰਿਹਾ? ਇਹ ਤਾਂ ਉਹ ਗੱਲ ਹੈ ਵੀ ਜਿਵੇਂ ਘਰ ਦੇ ਵਿੱਚ ਕੋਈ ਵੱਡਾ ਜੀ ਹੋਵੇ ਤੇ ਸਾਰਾ ਟੱਬਰ ਉਹਦੇ ਜਵਾਕ ਉਹਦੇ ਪਰਿਵਾਰ ਇਹ ਕਵੇ ਵੀ ਤੂੰ ਯਾਰ ਬਾਪੂ ਸਾਡੇ ਸਿਰ ਦਾ ਤਾਜ ਹੈ, ਪਰ ਬਾਪੂ ਦੀ ਗੱਲ ਇੱਕ ਨਹੀਂ ਮੰਨਣੀ। ਇਹ ਉਹੋ ਜਿਹਾ ਤਰੀਕਾ ਵੀ ਸਵਾਮੀਨਾਥਨ ਦੇ ਕਮਿਸ਼ਨ ਦੀ ਜਿਹੜੀ ਰਿਪੋਰਟ ਹੈ ਉਹ ਇੱਕ ਪਰਸੈਂਟ ਵੀ ਨਹੀਂ ਮੰਨੀ ਜਾ ਰਹੀ, ਉਹਨੂੰ ਵਾਅਦੇ ਕਰਨ ਦੇ ਬਾਵਜੂਦ ਵੀ ਲਾਗੂ ਨਹੀਂ ਕਰ ਕੀਤਾ ਜਾ ਰਿਹਾ, ਤੇ ਉਹਨਾਂ ਨੂੰ ਭਾਰਤ ਰਤਨ ਫਿਰ ਕਿਸ ਗੱਲ ਦਾ ਦਿੱਤਾ ਜਾ ਰਿਹਾ? ਇਹ ਆਪਣੇ ਆਪ 'ਚ ਕਿਸਾਨਾਂ ਨੂੰ ਜਿਹੜਾ ਪਲੋਸਣ ਦੀ ਗੱਲ ਹੈ। ਕਿਸਾਨ ਤੇ ਡਾਕਟਰ ਸਵਾਮੀਨਾਥਨ ਤੇ ਉਹਨਾਂ ਦੀ ਆਤਮਾ ਤਾਂ ਹੀ ਖੁਸ਼ ਹੋਊਗੀ ਜੇ ਉਹਨਾਂ ਦੀ ਬਣਾਈ ਹੋਈ ਰਿਪੋਰਟ ਲਾਗੂ ਹੋਵੇਗੀ ਜੀ।
ਅੱਛਾ, ਸਵਾਮੀਨਾਥਨ ਦੀ ਰਿਪੋਰਟ ਹੁਣ ਤੱਕ ਕਿਉਂ ਨਹੀਂ ਲਾਗੂ ਕੀਤੀ, ਇਹਦੇ ਪਿੱਛੇ ਕੀ ਕਾਰਨ ਸਮਝਦੇ?
ਦੇਖੋ ਜੀ, ਇਹਦੇ ਪਿੱਛੇ ਵੱਡਾ ਕਾਰਨ ਹੈ, ਸਾਡਾ ਜਿਹੜਾ ਭਾਰਤ ਆ ਉਹ ਖੇਤੀ ਪ੍ਰਧਾਨ ਦੇਸ਼ ਆ ਤੇ ਇੱਥੋਂ ਜਿਹੜਾ ਪੰਜਾਹ ਸੱਠ ਪਰਸੈਂਟ ਖੇਤੀ ਤੇ ਚੱਲਦਾ ਤੇ ਖੇਤੀ ਦੇ ਵਿੱਚੋਂ ਮੁਨਾਫਾ ਕਿਸਾਨ ਤੇ ਮਜ਼ਦੂਰ ਨੂੰ ਹੋਵੇ। ਇਹਦੇ ਬਦਲੇ ਜੇਕਰ ਸਵਾਮੀਨਾਥਨ ਰਿਪੋਰਟ ਲਾਗੂ ਹੁੰਦੀ ਹੈ, ਐਮਐਸਪੀ ਦਾ ਗਰੰਟੀ ਕਾਨੂੰਨ ਬਣਦਾ ਤਾਂ ਫਾਇਦਾ ਲੋਕਾਂ ਨੂੰ ਹੋਣਾ। ਪਰ ਜਿਹੜੇ ਇਹਨਾਂ ਦੇ ਵੱਡੇ ਕਾਰਪੋਰੇਟ ਘਰਾਣੇ ਨੇ, ਜਿਨ੍ਹਾਂ ਨੇ ਸਾਰਾ ਅਨਾਜ ਸਾਂਭਣਾ ਤੇ ਆਪਣੀ ਮਰਜ਼ੀ ਅਨੁਸਾਰ ਵੇਚਣਾ, ਉਹਨਾਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਹੁਣ ਤੱਕ ਦੀਆਂ ਜਿੰਨੀਆਂ ਵੀ ਸਰਕਾਰਾਂ ਨੇ ਸਮੇਤ ਮੋਦੀ ਸਾਹਿਬ ਦੇ, ਉਹ ਰਿਪੋਰਟ ਨੂੰ ਲਾਗੂ ਕਰਨ ਦੀ ਬਜਾਏ ਉਲਟਾ ਸੁਪਰੀਮ ਕੋਰਟ 'ਚ ਹਲਫਨਾਮਾ ਦਾਇਰ ਕਰਦੇ ਵੀ ਜੇ ਇਹ ਅਸੀਂ ਰਿਪੋਰਟ ਲਾਗੂ ਕਰਦੇ ਹਾਂ ਤਾਂ ਸਾਰਾ ਸਿਸਟਮ ਗੜਬੜਾ ਜਾਏਗਾ। ਉਹ ਸਿਸਟਮ ਲੋਕਾਂ ਦਾ ਨਹੀਂ ਗੜਬੜਾਏਗਾ, ਜਿਹੜੇ ਇਹਨਾਂ ਦੇ ਕਾਰਪੋਰੇਟ ਆਕਾ ਨੇ ਉਹਨਾਂ ਦਾ ਸਿਸਟਮ ਗੜਬੜਾ ਜਾਏਗਾ, ਇਸ ਕਰਕੇ ਲਾਗੂ ਨਹੀਂ ਕਰ ਰਹੇ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਤਮਾਮ ਸਵਾਲਾਂ ਦੇ ਉੱਪਰ ਅਵਤਾਰ ਸਿੰਘ ਮਹਿਮਾ ਬੁਲਾਰੇ ਸੰਯੁਕਤ ਕਿਸਾਨ ਮੋਰਚਾ ਦੇ, ਉਹਨਾਂ ਨੇ ਜਵਾਬ ਦਿੱਤਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।